ਇਹਨੇ ਪਤਾ ਕੀ ਆ, ਇਹਨੇ ਗਲਤ ਬੰਦਿਆਂ ਨਾਮ ਲਿਖਾਉਣੇ ਆ, ਜਿਹੜੇ ਬੰਦੇ ਉਰੇ ਹੈ ਨਹੀਂ ਸੀ, ਜਿਹੜੇ ਬੰਦੇ ਉਦੋਂ ਭੱਜੇ ਆ, ਉਹਨਾਂ ਨਾਮ ਲਿਖਾਉਣਾ ਨਹੀਂ ਇਹਨੇ, ਦੇਖ ਲੈ ਤੂੰ।
ਕਿਹੜੇ ਕਿਹੜੇ ਬੰਦੇ ਸੀ?
ਉਹ ਆਪੇ ਦੱਸਣਗੇ ਜਿਹੜੇ ਆਪਾਂ ਹੁਣ ਚੱਕੇ ਜਾਣਗੇ ਇਹਨੂੰ।
ਬੁੜਾ ਕਿਹੜਾ ਹੈ? ਬੁੜਾ ਕਿਹੜਾ?
ਬੂਟਾ ਇੱਕ ਔਰ
ਬੂਟਾ।
ਚਾਰ ਮਾਰੇ ਲੈ ਬਟੇ ਆਪੇ।
ਔਰ ਔਰ ਕੀ ਔਰ ਕੀ ਨਾਮ ਆ?
ਸਿਵਾ ਹੈਗਾ ਹਣੀ ਹਣੀ ਹੋਰ ਹੈਗੇ ਆ।
ਔਰ? ਅਣੀ ਔਰ
ਫਿਰ ਹੋਰ ਵੀ ਹੈਗੇ ਆ ਇੱਥੇ।
ਨਾ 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 ਚਾਹੀਦਾ ਔਰ ਹੈਗਾ।
ਸ਼ਿਵਮ ਹੈਗਾ।
ਤੇ ਨਾ ਆਹ ਨਸ਼ਾ ਕੌਣ ਕੌਣ ਕਰਦਾ?
ਨਸ਼ਾ ਉਹੀ ਕਰਦੇ ਆ ਸਾਰੇ।
ਕੌਣ ਕੌਣ, ਕੀ ਕੀ ਨਾਮ ਆ?
ਨਾ ਚਾਹੀਦਾ।
ਜਿਨ੍ਹਾਂ ਨੂੰ ਨਾਂ ਲੱਤਾ।
ਕਿਹੜੇ ਕਿਹੜੇ?
ਜਿਹੜਾ ਹੁਣ ਮੈਂ ਨਾਂ ਲੱਤਾ ਗਾ।
ਦੁਬਾਰਾ ਤੋਂ ਲੈ।
ਜਿਹਨੂੰ ਜੇ ਤੈਨੂੰ ਪਿਆ निशा उशा का उसका नाम दस की तेरे निशा कौन कौन पिलाता उसका नाम दस दे भाई का तेरे कुछ नहीं करता।
ਖੜ ਜਾ ਇੱਕ ਮਿੰਟ। ਕੌਣ ਕੌਣ ਨਸ਼ਾ ਕਰਦਾ ਤੇਰੇ ਨਾਲ ਇਹਦਾ?
नशा कौन कौन करता?
ਉਹ ਕੀ ਕਹਿੰਦੇ ਉਹ ਬੰਦੂ ਇੱਕ।
ਬੰਦੂ?
ਹਾਂ।
ਹੋਰ?
ਤੇ ਇੱਕ ਉਹ ਆ ਕੀ ਕਹਿੰਦੇ ਉਹ
ਜਿਹਦੇ ਨਾਲ ਤੇਰੇ ਨਾਲ
ਰਵੀ, ਹੋਰ?
ਸ਼ਿਵਾ ਇੱਕ ਹੋਰ ਆ।
ਸ਼ਿਵਾ। ਤੈਨੂੰ ਨਸ਼ਾ ਕਰਾਉਂਦੇ ਆ?
ਮੈਂ ਇੱਕ ਵਾਰੀ ਕੀਤਾ, ਉਹ ਤੋਂ ਬਾਅਦ ਕਦੇ ਨਹੀਂ ਕੀਤਾ।
ਇੱਕ ਵਾਰੀ ਕੀਤਾ, ਉਦੋਂ ਬਾਅਦ ਕਦੇ ਨਹੀਂ ਕੀਤਾ। ਕੀ ਕੀਤਾ ਸੀ?
ਕੱਲੀ ਹੋਈ ਪੀੜੀ ਪੀਤੀ ਸੀ।
ਬੀੜੀ ਪੀਤੀ ਸੀ। ਤੇ ਜਿਹੜੀ ਘਰੇ ਪੀਤੀ ਸੀ ਉਹ?
ਉਹੀ ਤਾਂ ਕਹਿਣਾ।
ਤੇ ਉਹਨਾਂ ਨਾਲ ਕੀ ਕਰਦਾ ਉਹਨਾਂ ਨਸ਼ੇ ਵਾਲਿਆਂ ਨਾਲ?
ਨਾ, ਉਹਨਾਂ ਨਾਲ ਮੈਂ ਰਹਿਣਾ ਤਾਂ ਹੈਗਾ, ਪਰ ਕਰਦਾ ਤਾਂ ਨਹੀਂ।
ਉਹਨਾਂ ਨਾਲ ਰਹਿਣਾ ਤੂੰ ਨਸ਼ੇ ਵਾਲਿਆਂ ਨਾਲ, ਪਰ ਕੁਛ ਕਰਦਾ ਨਹੀਂ।
ਹਾਂ।
ਫੇਰ ਤੂੰ ਉਹਨਾਂ ਨਾਲ ਕਿਉਂ ਰਹਿਣਾ ਜੋ ਤੂੰ ਨਸ਼ਾ ਹੀ ਨਹੀਂ ਕਰਦਾ? ਤੈਨੂੰ ਕਹਿੰਦੇ ਆ ਉਹ ਨਸ਼ਾ ਕਰਨ ਨੂੰ?
ਮੈਂ ਕਹਿੰਦੇ ਪਰ ਮੈਂ ਕਰਦਾ ਤਾਂ ਨਹੀਂ।
ਤੈਨੂੰ ਕਹਿੰਦੇ ਆ ਨਸ਼ਾ ਕਰਨ ਨੂੰ, ਪਰ ਤੂੰ ਕਰਦਾ ਨਹੀਂ।
ਨਸ਼ਾ ਖਾਦਾ ਪਿਆ ਸੀਗਾ ਰੇੜੀ ਕਰ ਤੂੰ ਐ ਖੜਾ ਮੈਂ ਬੋਲਦਾ ਨਸ਼ਾ ਕਈ ਹੁੰਦਾ ਹੀ ਰਾਤ ਦਾ।
ਹੈਂ? ਉਹ ਉਹ ਤੈਨੂੰ ਨਸ਼ਾ ਕਰਨ ਨੂੰ ਕਹਿੰਦੇ ਆ?
ਕੌਣ? ਹਾਂ।
ਜਿਹੜੇ ਤੇਰੇ ਆੜੀ ਨੇ, ਪਰ ਤੂੰ ਕਰਦਾ ਨਹੀਂ ਨਸ਼ਾ।
ਹਾਂ।
ਟੀਕਾ ਲਾਉਣਾ ਤੂੰ?
ਮੈਂ ਥੋੜਾ ਨਾ ਲਾਉਣਾ ਗਾ।
ਖੜ ਜਾ, ਖੜ ਜਾ, ਇਹ ਕੀ ਲਾਊਗਾ, ਇਹ ਤਾਂ ਬੁੜਕ ਜੂ।
ਇਹ ਨਹੀਂ ਲਾਉਂਦਾ।
ਐਂ ਦੱਸ ਤੂੰ ਮੈਨੂੰ, ਜਿਹੜੇ ਉਹ ਨਸ਼ਾ ਕਰਦੇ ਹੈਗੇ ਤੇਰੇ ਆੜੀ, ਕੀ ਨਸ਼ਾ ਕਰਦੇ ਆ?
ਨਹੀਂ ਲਾਉਂਦਾ।
ਕਰਿਆ ਸੀ ਬਾਈ, ਇੱਕ ਦਿਨ ਦੇਖਿਆ ਨੇ ਪੁਲਿਸ ਵਾਲੇ ਨੇ ਬਾਹ ਫੜ ਕੇ ਵੀ ਉਹ ਦਿਨ ਦੇਖੀ ਸੀ, ਕਹਿੰਦਾ ਨਸ਼ਾ ਕਰਦਾ ਮੁੰਡਾ ਮੁਲਾਜ਼ਮ ਕਹਿੰਦਾ।
ਦੇਖਿਆ।
ਕੀ ਨਸ਼ਾ ਕਰਦੇ ਆ ਉਹ ਜਿਹੜੇ ਤੇਰੇ ਆੜੀ ਆ?
ਉਹੀ ਪੀਣੀਆਂ ਵਿੱਚ ਉਹੀ ਪੀਂਦੇ ਆ।
ਕੀ ਕੀ ਪੀਂਦੇ ਆ?
ਇਹਨਾਂ ਦਾ ਮੈਨੂੰ ਵੀ ਨਾ ਪਤਾ ਕੀ ਕੀ ਪੀਂਦੇ।
ਟੀਕੇ ਵਾਲਾ ਕਿਹੜਾ ਸੀਗਾ, ਟੀਕੇ ਵਾਲਾ?
ਕੌਣ?
ਟੀਕੇ ਵਾਲਾ ਹੈਗਾ ਸੀ ਕੋਈ?
ਤੀਜਾ ਤੇ ਉਧਰੋਂ ਸਬਜ਼ੀ ਮੰਡੀ ਜਾ।
ਟੀਕੇ ਵਾਲਾ ਸਬਜ਼ੀ ਮੰਡੀ 'ਚ ਆ?
ਹਾਂ।
ਉਹਦਾ ਨਾਂ ਕੀ ਹੈ ਸਬਜ਼ੀ ਮੰਡੀ ਵਾਲੇ ਦਾ?
ਉਹਦਾ ਨਾਂ ਕੀ ਕਹਿੰਦੇ, ਨਾਮ ਭੁੱਲ ਗਿਆ ਉਹਦਾ, ਰੋਹਿਤ ਹਾਂ।
ਰੋਹਿਤ? ਉਹ ਕਿਤੇ ਸਬਜ਼ੀ ਮੰਡੀ 'ਚ ਰਹਿੰਦਾ? ਟੀਕੇ ਵਾਲਾ ਨਸ਼ਾ ਉਹ ਕਰਦਾ?
ਹਾਂ।
ਤੂੰ ਕੱਲੀ ਬੀੜੀ ਪੀਣਾ?
ਹਾਂ, ਮੈਂ ਤਾਂ ਕੋਈ ਬਸ।
ਅੱਛਾ ਹੈਗਾ ਜਿਹੜਾ ਟੂਟੀ ਦਾ ਕੰਮ ਕਰਦਾ ਹੋਵੇ, ਤੇਰਾ ਯਾਰ ਦੋਸਤ ਹੋਵੇ?
ਤੇ ਬਾਕੀ- ਬਾਕੀ?
ਨਾ, ਮੇਰੇ ਨਾਲ ਤਾਂ ਕੋਈ ਨਹੀਂ ਹੈਗਾ।
ਕੋਈ ਜਿਹੜਾ ਟੂਟੀ ਦਾ ਕੰਮ ਕਰਦਾ ਹੋਵੇ, ਤੂੰ ਜਾਣਦਾ ਹੋਵੇ ਉਹਨੂੰ?
ਨਾ।
ਅੱਛਾ, ਜਿਹੜਾ ਤੇਰਾ ਆੜੀ ਸ਼ਿਵਾ ਸ਼ਿਵਾ ਉਹ ਕੀ ਨਸ਼ਾ ਕਰਦਾ?
ਕੌਣ?
ਸ਼ਿਵਾ ਜਿਹੜਾ ਤੂੰ ਕਹਿੰਦਾ ਸੀ।
ਉਹ ਤਾਂ ਉਹਨਾਂ ਨਾਲ ਰਹਿੰਦਾ ਹੈਗਾ।
ਉਹ ਟੀਕੇ ਵਾਲਿਆਂ ਨਾਲ?
ਹਾਂ।
ਤੇ ਫਿਰ ਤੂੰ ਉਹਨਾਂ ਨਾਲ ਕਿਉਂ ਰਹਿਣਾ?
ਮੈਂ ਤਾਂ ਰਹਿੰਦਾ ਛੇ ਸੱਤ ਦਿਨ ਹੋ ਗਏ।
ਹੈ, 10 ਦਿਨ ਹੋ ਗਏ, ਹੁਣ ਤੂੰ ਰਹਿੰਦਾ ਨਹੀਂ?
ਨਾ।
ਪਹਿਲਾਂ ਰਹਿੰਦਾ ਸੀ?
ਹਾਂ ਉਹ ਤਾਂ ਮੰਮੀ ਨਾਲ ਹੀ ਜਾਣਾ ਹੈਗਾ ਤੁਹਾਨੂੰ
ਉਹਦੀ ਉਮਰ ਕਿੰਨੀ ਕੁ ਹੈ ਜਿਹੜਾ ਟੀਕੇ ਵਾਲਾ ਕੰਮ ਕਰਦਾ ਉਹ? ਜਿਹੜਾ ਟੀਕਾ ਲਾਉਂਦਾ।
ਉਹ 15 16 ਸਾਲਾਂ ਦਾ ਉਹ।
ਉਹ 15 16 ਸਾਲਾਂ ਦਾ। ਤੇ ਜਿਹੜਾ ਦੂਜਾ ਗਾ ਬੀੜੀ ਸਿਗਰਟਾਂ ਵਾਲਾ ਉਹ ਕਿੰਨੇ ਸਾਲਾਂ ਦਾ?
ਉਹ ਸਾਰੇ 12 13 14 ਐ ਦੇ ਆ।
12 13 14 ਸਾਲਾਂ ਦੇ ਆ ਸਾਰੇ।
ਹਾਂ।
ਅਲੱਗ-ਅਲੱਗ ਨਸ਼ਾ ਕਰਦੇ ਆ ਤੈਨੂੰ ਵੀ ਨਸ਼ਾ ਲਾਉਣ ਨੂੰ ਕਹਿੰਦੇ ਆ।
ਹਾਂ। ਹਾਂ।
ਤੈਨੂੰ ਵੀ ਕਰਨ ਨੂੰ ਕਹਿੰਦੇ ਆ ਨਸ਼ਾ ਉਹ, ਪਰ ਤੂੰ ਕਰਦਾ ਨਹੀਂ।
ਹਾਂ।
ਆਈ ਗੱਲ ਆ। ਜਿਹੜਾ ਫੋਨ ਚੋਰੀ ਕਰਿਆ ਸੀ ਤੂੰ, ਫੋਨ ਚੋਰੀ ਕਰਿਆ ਸੀ ਨਾ?
ਚੋਰੀ ਨਹੀਂ ਗਿਆ ਜੋ ਉੱਥੇ ਪਿਆ ਮੈਂ ਚੱਕ ਲਿਆ ਸੀ।
ਚੱਕ ਲਿਆ ਸੀ। ਕਿੰਨੇ ਦਿਨ ਤੈਨੂੰ ਪੁੱਛੇ ਗਏ ਵੀ ਫੋਨ ਦੇ ਦੇ?
ਹੈ?
ਫੋਨ ਤੈਨੂੰ ਮੰਗਿਆ ਜਦੋਂ, ਤੂੰ ਦਿੱਤਾ ਕਿਉਂ ਨਹੀਂ? ਤੂੰ ਫੋਨ ਕਿੰਨੇ ਦਿਨ ਬਾਅਦ ਦਿੱਤਾ?
ਤਿੰਨ ਦਿਨ ਬਾਅਦ।
ਤਿੰਨ ਦਿਨ ਬਾਅਦ ਦਿੱਤਾ। ਤਿੰਨ ਦਿਨ ਤੂੰ ਚਲਾਈ ਗਿਆ ਸੀ ਫੋਨ ਨੂੰ, ਕੀ ਕਰਿਆ ਸੀ?
ਇੱਕ ਦਿਨ ਚਲਾਇਆ ਸੀ ਬਸ, ਘਰੇ ਹੀ ਰਹਿ ਗਿਆ ਸੀ।
ਚਲਾਉਂਦਾ ਕਿੱਥੇ ਸੀ? ਘਰੇ ਹੀ?
ਹਾਂ।
ਫਿਰ ਜਦੋਂ ਅਸੀਂ ਤੈਨੂੰ ਕਿਹਾ ਵੀ ਸਾਡਾ ਫੋਨ ਤੂੰ ਚੱਕਿਆਗਾ, ਤੂੰ ਮੋੜਿਆ ਕਿਉਂ ਨਹੀਂ? ਕੋਈ ਕੋਈ ਤੇਰਾ ਘਰ ਦਾ ਬੰਦਾ ਰਲਿਆ ਹੋਇਆ ਸੀ ਜਿਹਨੇ ਕਿਹਾ ਵੀ ਫੋਨ ਮੋੜੀ ਨਾ?
ਕਿਹਨੇ?
ਕਿਸੇ ਨੇ ਕਿਹਾ? ਪੁੱਛਦਾ ਮੈਂ ਤੈਨੂੰ ਕਿਸੇ ਨੇ ਨਹੀਂ ਕਿਹਾ?
ਨਾ ਤਾਂ
ਤੂੰ ਆਪਦੀ ਮਰਜ਼ੀ ਨਾਲ ਹੀ ਚੱਕਿਆ ਸੀ ਫੋਨ?
ਉੱਥੇ ਪਿਆ ਸੀ, ਮੈਂ ਬਸ ਚੱਕ ਕੇ ਰੱਖ ਲਿਆ ਅੰਦਰ।
ਚੱਕ ਕੇ ਅੰਦਰ ਰੱਖ ਲਿਆ, ਜਦੋਂ ਤੇਥੋਂ ਮੰਗਿਆ ਤੂੰ ਮੋੜਿਆ ਨਹੀਂ।
ਫਿਰ ਕਿਵੇਂ ਪਤਾ ਲੱਗਿਆ ਕਿ ਫੋਨ ਉਸਕੋ ਚੱਕ ਲਿਆ?
ਤੈਨੂੰ ਘਰਦਿਆਂ ਨੇ ਇਹ ਦੇਖਿਆ ਨਹੀਂ ਫੋਨ ਚਲਾਉਂਦੇ ਹੋਏ ਘਰੇ?
ਨਾ।
ਲੋਕੇ ਚਲਾਉਂਦਾ ਰਿਹਾ?
ਹਾਂ।
ਤੂੰ ਤਾਂ ਘਰੇ ਹੁੰਦਾ ਹੀ ਨਹੀਂ ਸੀ, ਤੂੰ ਕਿਵੇਂ ਚਲਾ ਲੇਗਾ ਫੋਨ?
ਕਦੋਂ
ਤੇਰੀ ਮੰਮੀ ਤਾਂ ਤੈਨੂੰ ਕੰਮ ਤੇ ਲੈ ਕੇ ਜਾਂਦੀ ਸੀ ਤੂੰ ਹਰਿਦੁਆਰ ਗਿਆ ਸੀ, ਤੇਰੀ ਮੰਮੀ ਤੈਨੂੰ ਕੰਮ ਤੇ ਲੈ ਕੇ ਜਾਂਦੀ, ਤੂੰ ਘਰੇ ਫੋਨ ਕਿਵੇਂ ਚਲਾ ਲੇਗਾ?
ਤੂੰ ਹਰਿਦੁਆਰ ਗਿਆ ਸੀ
ਜੋ ਤੁਹਾਡਾ ਫੋਨ ਚੱਕਿਆ ਸੀ ਨਾ ਮੈਂ ਉਹ ਦੂਜੇ ਦਿਨ ਚਲਾਇਆ ਸੀ ਬਾ ਉਦੋਂ ਬਾਅਦ ਨਹੀਂ ਚਲਾਇਆ ਉਦੋਂ ਬਾਅਦ
ਉਹਦਾ ਲੱਗ ਪਤਾ ਤੈਨੂੰ?
ਲਾਕੜਾ ਹੈਗਾ ਸੀ।